ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਸਿੱਖਾਂ ਦੇ ਵਿੱਚ ਵਿਚਕਾਰ ਬੈਠੇ ਨੇ। ਸਿੱਖਾਂ ਦੇ ਵਿੱਚ ਵਿਚਕਾਰ ਬੈਠੇ। ਕੋਲ ਇੱਕ ਵੱਡੇ ਸਾਰੇ ਬਰਤਨ ਦੇ ਵਿੱਚ ਜਲ ਪਿਆ ਹੈ। ਭਾਈ ਨੰਦ ਲਾਲ ਜੀ ਕੋਲ ਖਲੋਤੇ ਨੇ, ਹੋਰ ਕਈ ਸਿੱਖ ਨੇ ਜਿਹੜੇ ਸਤਿਗੁਰੂ ਜੀ ਦੇ ਕੋਲ ਖੜ੍ਹੇ ਨੇ। ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਹੱਥ ਦੇ ਵਿੱਚ ਇੱਕ ਪੱਥਰ ਹੈ। ਉਹ ਪੱਥਰ ਨੂੰ ਹੱਥ ਦੇ ਵਿੱਚ ਹਿਲਾਈ ਜਾ ਰਹੇ ਸਤਿਗੁਰੂ। ਫਿਰ ਪੱਥਰ ਪਾਣੀ ਵਾਲੇ ਬਰਤਨ ਦੇ ਉੱਪਰ ਕਰਕੇ ਛੱਡ ਦਿੱਤਾ ਸਤਿਗੁਰੂ ਨੇ। ਜਦੋਂ ਪੱਥਰ ਛੱਡਿਆ ਨਾ, ਤੇ ਇਹ ਪੱਕੀ ਗੱਲ ਹੈ ਕਿ ਪੱਥਰ ਨੇ ਪਾਣੀ ਦੇ ਵਿੱਚ ਡੁੱਬ ਜਾਣਾ ਹੈ। ਜਦੋਂ ਸਤਿਗੁਰੂ ਨੇ ਬਰਤਨ ਦੇ ਵਿੱਚ ਪੱਥਰ ਛੱਡਿਆ ਨਾ, ਪਾਣੀ ਦੇ ਵਿੱਚ ਇੱਕਦਮ ਡੁੱਬ ਗਿਆ ਪੱਥਰ। ਸਾਰੇ ਸਿੱਖ ਦੇਖਣ ਲੱਗੇ ਸਤਿਗੁਰੂ ਜੀ ਦੇ ਵੱਲ। ਸਾਹਿਬ ਕਹਿਣ ਲੱਗੇ, ਭਾਈ ਕਿਸੇ ਨੂੰ ਪਤਾ ਹੈ, ਕੋਈ ਦੱਸ ਸਕਦਾ ਵੀ ਇਹ ਪੱਥਰ ਕਿਉਂ ਡੁੱਬ ਗਿਆ? ਸਾਰੇ ਸਿੱਖ ਕੋਈ ਕੁਝ ਕਹੇ, ਕੋਈ ਕੁਝ ਕਹੇ, ਕੋਈ ਕਹੇ ਜੀ ਪਾਣੀ ਹੌਲਾ ਹੈ, ਪੱਥਰ ਭਾਰਾ ਹੈ, ਇਸ ਕਰਕੇ ਡੁੱਬ ਗਿਆ। ਵੱਖੋ ਵੱਖਰੇ ਤਰਕ ਦੇ ਕੇ ਪੱਥਰ ਦੇ ਡੁੱਬਣ ਨੂੰ ਯੋਗ ਠਹਿਰਾ ਰਹੇ ਨੇ ਵੀ ਪੱਥਰ ਇਸ ਕਰਕੇ ਡੁੱਬ ਗਿਆ, ਇਸ ਕਰਕੇ ਡੁੱਬ ਗਿਆ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਭਾਈ ਨੰਦ ਲਾਲ ਜੀ ਵੱਲ ਦੇਖਿਆ। ਨੰਦ ਲਾਲ ਜੀ, ਸੋਨੂੰ ਕਿਵੇਂ ਲੱਗਦਾ ਪੱਥਰ ਕਿਉਂ ਡੁੱਬ ਗਿਆ? ਨੰਦ ਲਾਲ ਜੀ ਕਹਿੰਦੇ, ਸਤਿਗੁਰੂ, ਪੱਥਰ ਤੁਹਾਡੇ ਹੱਥ ਚੋਂ ਛੁੱਟ ਗਿਆ, ਇਸ ਕਰਕੇ ਡੁੱਬ ਗਿਆ। ਆਖੋ ਸਤਿਨਾਮ ਸ਼੍ਰੀ। ਮੈਨੂੰ ਨਹੀਂ ਪਤਾ ਵੀ ਇਹ ਭਾਰਾ ਹੈ ਜਾਂ ਕੀ ਹੈ, ਪਾਣੀ ਹੌਲਾ ਹੈ। ਮੈਂ ਤਾਂ ਸਿਰਫ ਇੰਨਾ ਜਾਣਦਾ ਵੀ ਜੇ ਇਹ ਪੱਥਰ ਤੁਹਾਡੇ ਹੱਥ 'ਚ ਰਹਿੰਦਾ ਤੇ ਡੁੱਬਦਾ ਨਹੀਂ ਸੀ ਸਤਿਗੁਰੂ। ਬਸ ਕੁਛ ਇਸ ਤਰ੍ਹਾਂ ਸਮਝੋ ਕਿ ਜਿੰਨਾ ਚਿਰ ਸਿੱਖ ਗੁਰੂ ਦੇ ਹੱਥ 'ਚ ਹੈ, ਓਨਾ ਚਿਰ ਇਸ ਸੰਸਾਰ ਸਾਗਰ ਦੇ 'ਚ ਡੁੱਬਦਾ ਨਹੀਂ ਹੈ। ਜਿਸ ਵੇਲੇ ਗੁਰੂ ਦੇ ਹੱਥ 'ਚੋਂ ਸਿੱਖ ਨਿਕਲ ਗਿਆ, ਉਸੇ ਵੇਲੇ ਸੰਸਾਰ ਸਾਗਰ ਦੇ 'ਚ ਡੁੱਬ ਜਾਣਾ ਹੈ। ਆਖੋ ਸਤਿਨਾਮ ਸ਼੍ਰੀ। ਇਸ